ਅੱਜ ਆਪਾਂ ਸਾਰੇ ਜੋ ਆਪਣੇ ਸਾਹਮਣੇ ਚਾਹੇ ਧਾਰਮਿਕ ਤੌਰ ਤੇ ਚਾਹੇ ਸਿਆਸੀ ਤੌਰ ਤੇ ਘਟਨਾਵਾਂ ਵਾਪਰ ਰਹੀਆਂ, ਉਹਨਾਂ ਦੇ ਬਾਰੇ ਜੋ ਵਿਚਾਰਾਂ ਸ਼ੁਰੂ ਕੀਤੀਆਂ, ਉਹ ਅੱਜ ਸਮਾਂ ਮੰਗ ਕਰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਸਾਡੀ ਕੌਮ ਚਾਹੇ ਧਾਰਮਿਕ ਖੇਤਰ ਦੇ ਵਿੱਚ ਦੇਖੀਏ, ਚਾਹੇ ਸਿਆਸੀ ਖੇਤਰ ਦੇ ਵਿੱਚ ਦੇਖੀਏ, ਉਲਝੇ ਉਲਝੇ ਨਜ਼ਰ ਆ ਰਹੇ ਹੈ। ਜੇ ਦੇਖੀਏ ਤਾਂ ਉਲਝੇ ਵੀ ਹੋਏ ਹੈ। ਐਡੀਆਂ ਵੱਡੀਆਂ ਆਪਣੇ ਸਾਹਮਣੇ ਅੱਜ ਸਮੱਸਿਆ ਹੈ ਕਿ ਉਹਨਾਂ ਨੂੰ ਕੌਣ ਹੱਲ ਕਰੂਗਾ, ਕੌਣ ਅੱਗੇ ਆਵੇ, ਕਿਹੜਾ ਸੋਚ ਰੱਖਦਾ ਹੈ। ਅੱਜ ਆਪਾਂ ਸਾਰੇ ਅਜੇਪਾਲ ਜੀ ਬਰਾੜ ਸਾਹਿਬ, ਮਚਾਕੀ ਸਾਹਿਬ, ਮਾਲੀ ਜੀ ਨੇ ਹੁਣੇ ਹੁਣੇ ਆਪਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਨੇ। ਵਾਕਈ ਮੈਂ ਹੁਣੇ ਇਹਨਾਂ ਨੂੰ ਦੱਸਿਆ ਵੀ ਸੀ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਲਗਭਗ ਅਠਾਹਠ ਸਾਲ ਦੀ ਉਮਰ ਹੋ ਗਈ ਮੇਰੀ, ਸੱਠ ਸਾਲ ਸਾਰਾ ਕੁਝ ਵੇਖਿਆ। ਸੱਠ ਸਾਲ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਹੈ। ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੰਥ ਨੂੰ ਸਿੰਜਿਆ, ਕਿਸ ਤਰ੍ਹਾਂ ਪੰਥ ਨੂੰ ਖੜਾ ਕੀਤਾ, ਕਿਸ ਤਰ੍ਹਾਂ ਲੜਾਈਆਂ ਲੜੀਆਂ। ਔਰ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਪੰਥ ਨੂੰ ਚਾਹੇ ਧਾਰਮਿਕ ਤੌਰ ਤੇ ਚਾਹੇ ਸਿਆਸੀ ਤੌਰ ਤੇ ਕੋਈ ਖਤਰਾ ਹੁੰਦਾ ਸੀ ਤਾਂ ਉਹਨਾਂ ਨੇ ਆਪਣੇ ਸਹਿਯੋਗੀਆਂ ਦੇ ਨਾਲ ਲੜਾਈਆਂ ਲੜੀਆਂ। ਔਰ ਸਿੱਖਾਂ ਦੇ ਵਿੱਚ ਚਾਹੇ ਪਿੰਡਾਂ ਦੇ ਵਿੱਚ ਦੇਖ ਲਓ, ਚਾਹੇ ਸ਼ਹਿਰਾਂ ਦੇ ਵਿੱਚ ਦੇਖ ਲਓ, ਇੰਨਾ ਕੁ ਜਜ਼ਬਾਤ ਹੁੰਦਾ ਸੀ, ਜਦੋਂ ਉਹਨਾਂ ਨੂੰ ਸੁਨੇਹਾ ਮਿਲਦਾ ਸੀ ਤਾਂ ਆਪਣੇ ਝੋਲੇ ਚੱਕ ਕੇ, ਆਪਣੇ ਕੱਪੜੇ ਵਿੱਚ ਪਾ ਕੇ ਜਦੇ ਚੱਲ ਪੈਂਦੇ ਸੀ, ਚਾਹੇ ਜੇਲ੍ਹ ਜਾਣਾ ਹੈ, ਚਾਹੇ ਕੁਰਬਾਨੀ ਕਰਨੀ ਹੈ।
ਔਰ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ, ਇਕੱਲਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦਾ, ਉਹਨਾਂ ਨੂੰ ਸਾਥੀਆਂ ਦੀ ਲੋੜ ਹੁੰਦੀ ਹੈ। ਉਹ ਸਮੇਂ ਦੇ ਸਾਥੀ, ਹੁਣ ਅਸੀਂ ਹਿਸਟਰੀ ਪੜ੍ਹਦੇ ਹਾਂ, ਤੁਸੀਂ ਵੀ ਪੜ੍ਹਦੇ ਹੋ ਕਿ ਪੁਰਾਣੇ ਸਮੇਂ ਦੇ ਵਿੱਚ ਇਸ ਪੰਥ ਨੂੰ ਖੜ੍ਹੇ ਕਰਨੇ ਵਾਲੇ ਕਿਹਦਾ ਕਿਹਦਾ ਯੋਗਦਾਨ ਹੈ, ਕਿਸ ਤਰ੍ਹਾਂ ਉਹਨਾਂ ਨੇ ਪੰਥ ਨੂੰ ਸਿੰਜਿਆ, ਕਿਸ ਤਰ੍ਹਾਂ ਉਹਨਾਂ ਨੇ ਪੰਥ ਦੇ ਲਈ ਮਿਹਨਤ ਕੀਤੀ ਹੈ, ਕੰਮ ਕੀਤੀ ਹੈ। ਅੱਜ ਸਾਨੂੰ ਲੋੜ ਹੈ ਉਸ ਹਿਸਟਰੀ ਨੂੰ ਪੜ੍ਹਨ ਦੀ ਕਿ ਅੱਜ ਅਸੀਂ ਪੰਥ ਨੂੰ ਕਿਸ ਤਰ੍ਹਾਂ ਸਿੰਜੀਏ। ਅੱਜ ਦੀਆਂ ਸਰਕਾਰਾਂ, ਅੱਜ ਦੇ ਸਾਡੇ ਜਥੇਦਾਰ, ਜਿਹੜਾ ਇਸ਼ਾਰਾ ਕੀਤਾ ਸੀ ਮਚਾਕੀ ਸਾਹਿਬ ਨੇ ਕਿ ਅਸੀਂ ਕਿਹੜੇ ਪਾਸੇ ਚੱਲਣਾ ਹੈ, ਅਸੀਂ ਪੰਥ ਨੂੰ ਤਕੜਾ ਕਰਨਾ ਹੈ ਕਿ ਅਸੀਂ ਸਰਕਾਰਾਂ ਵਾਲੇ ਪਾਸੇ ਚੱਲਣਾ ਹੈ। ਇਹ ਨਿਰਣਾ ਸਾਨੂੰ ਲੈਣਾ ਪਏਗਾ। ਜੇ ਅਸੀਂ ਸਰਕਾਰਾਂ ਚਲਾਉਣੀਆਂ ਤਾਂ ਸਰਕਾਰਾਂ ਵਾਲੇ ਬੰਦੇ ਸਰਕਾਰਾਂ ਦੀ ਨਿਗਾਹ ਰੱਖਣ, ਉਹ ਪੰਥ ਦੀ ਵੀ ਨਾਲ ਨਿਗਾਹ ਰੱਖਣ ਜਿਹੜੇ ਪੰਥ ਨੇ ਸਰਕਾਰ ਬਣਾਈ ਹੈ, ਕਿ ਸਾਡੀ ਸਰਕਾਰ ਨੇ ਜਿੱਥੇ ਪੰਜਾਬ ਨੂੰ ਬਚਾਉਣਾ ਹੈ ਉੱਥੇ ਪੰਥ ਨੂੰ ਕਿਸ ਤਰ੍ਹਾਂ ਵੱਡਾ ਕਰਨਾ ਹੈ, ਉੱਥੇ ਪੰਥ ਨੂੰ ਕਿਸ ਤਰ੍ਹਾਂ ਸ਼ਕਤੀ ਦੇਣੀ ਹੈ। ਇਹ ਬਹੁਤ ਵੱਡਾ ਸਵਾਲ ਹੈ। ਪੰਥ ਨੂੰ ਜਿਹੜੀ ਸ਼ਕਤੀ ਦੇਣੀ ਹੈ, ਸਰਕਾਰ ਇੱਕ ਐਡੀ ਵੱਡੀ ਚੀਜ਼ ਹੁੰਦੀ ਹੈ, ਮਾੜਾ ਜਿਹਾ ਪ੍ਰੋਗਰਾਮ ਦੇ ਦੇਵੇ ਤਾਂ ਸਾਰੇ ਹੀ ਦੇਖਣ ਲੱਗ ਜਾਂਦੇ ਆ ਕਿ ਜੇ ਮੈਂ ਆਹ ਚੀਜ਼ ਕਰ ਲਈ ਸਿੱਖੀ ਪ੍ਰਤੀ ਤਾਂ ਮੈਨੂੰ ਆਹ ਪ੍ਰਾਪਤੀ ਹੋ ਜਾਣੀ ਹੈ। ਐਡੀ ਵੱਡੀ ਚੀਜ਼ ਹੈ ਸਰਕਾਰ। ਇੱਕ ਵਾਰੀ ਕੋਈ ਪੁਰਾਣੀ ਸਰਕਾਰ ਸੀ, ਸਮੇਂ ਉਸ ਸਮੇਂ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਸੀ, ਉਹਨਾਂ ਨੇ ਸਰਕਾਰ ਵੱਲੋਂ ਕੋਈ ਆਦੇਸ਼ ਜਾਰੀ ਕਰਤਾ ਕਿ ਵਿਧਾਨ ਸਭਾ ਦੇ ਵਿੱਚ, ਸੈਕਟਰੀਏਟ ਦੇ ਵਿੱਚ ਸਿਗਰਟ ਨਹੀਂ ਚੱਲੂਗੀ। ਉਸੇ ਸਮੇਂ ਬੰਦ ਹੋ ਗਈ। ਜੇ ਸਾਡੀ ਪੰਥਕ ਸਰਕਾਰ ਹੈ, ਜੋ ਨਿਸ਼ਾਨਾ ਸੇਧ ਦੇਵੇ ਕਿ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਜ਼ਿਲ੍ਹੇ ਹੈ, ਇਹੋ ਜਿਹੇ ਸਥਾਨ ਹੈ ਕਿ ਉੱਥੋਂ ਦੇ ਅਫਸਰ ਗੁਰਸਿੱਖ ਹੋਣਗੇ, ਤਾਂ ਦੇਖੋ ਸਿੱਖੀ ਕਿਸ ਤਰ੍ਹਾਂ ਵੱਧਦੀ ਜਾਊਗੀ। ਉਹ ਸਿੱਖੀ ਦੇ ਸਪੈਸ਼ਲ ਨਿਸ਼ਾਨੇ ਰੱਖਤੇ ਤਾਂ ਕਿਸ ਤਰ੍ਹਾਂ ਨਹੀਂ ਸਿੱਖੀ ਵਧੂਗੀ, ਕਿਸ ਤਰ੍ਹਾਂ ਨਹੀਂ ਪੰਥ ਨਾਲ ਜੁੜਨਗੇ, ਭੱਜੇ ਫਿਰਨਗੇ। ਪਿਛਲੇ ਸਮੇਂ ਦੇ ਵਿੱਚ ਆਪਾਂ ਨੇ ਲਹਿਰ ਦੇਖੀ ਨਹੀਂ, ਜ਼ਿਕਰ ਕੀਤਾ ਸੀ ਮਾਲੀ ਸਾਹਿਬ ਨੇ ਕਿ ਅਸੀਂ ਉਸ ਦੌਰ ਦੇ ਵਿੱਚ ਹੀ ਵੀ ਲੰਘੇ, ਕਿਸ ਤਰ੍ਹਾਂ ਸਾਡੇ ਨੌਜਵਾਨ ਦਾੜ੍ਹੀਆਂ ਰੱਖ ਕੇ, ਕੇਸ ਰੱਖ ਕੇ, ਕੇਸਾਂ ਧਾਰੀ ਬਣ ਕੇ ਆਪਣੇ ਸਾਹਮਣੇ ਵਿਚਰਦੇ ਸੀ। ਲੇਕਿਨ ਉਹ ਚੀਜ਼ਾਂ ਸਰਕਾਰਾਂ ਨੂੰ ਪਸੰਦ ਨਹੀਂ ਆਈਆਂ।
ਸਾਡੇ ਵਿੱਚ ਇਹੋ ਜਿਹੀ ਚੀਜ਼ਾਂ ਵਾੜਤੀਆਂ ਕਿ ਸਾਡੀ ਬਰਬਾਦੀ ਕਰਤੀ, ਸਾਡੇ ਪੰਜਾਬ ਦੀ, ਸਾਡੀ ਸਿੱਖੀ ਦੀ ਬਰਬਾਦੀ ਕਰਤੀ। ਜਿਨ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਵਾਪਰਿਆ, ਉਹਨਾਂ ਦੇ ਵਿੱਚ ਬਹਿ ਕੇ ਦੇਖੀਏ ਤਾਂ ਅਸੀਂ ਸੁਣ ਨਹੀਂ ਸਕਦੇ। ਕਿਹਦੀ ਗਲਤੀ ਸੀ? ਸਾਡੇ ਲੀਡਰਾਂ ਦੀ ਗਲਤੀ ਸੀ। ਜਿਹੜਾ ਮੈਂ ਜ਼ਿਕਰ ਕੀਤਾ ਕਿ ਮੈਂ ਇਹਨਾਂ ਦੇ ਵਿੱਚ ਰਹਿੰਦਾ ਆਇਆ, ਮੈਂ ਸਰਦਾਰ ਰਵਿੰਦਰ ਸਿੰਘ ਦੇ ਨਾਲ ਰਿਹਾ, ਉਹ ਸਮੇਂ-ਸਮੇਂ ਕਹਿੰਦੇ ਰਹੇ ਨੇ ਕਿ ਆਹ ਚੀਜ਼ ਸਾਡੀ ਕੌਮ ਵਾਸਤੇ, ਸਾਡੇ ਧਰਮ ਵਾਸਤੇ ਨੁਕਸਾਨ ਜਾਊਗਾ। ਪੱਚੀ ਧਾਰਾ ਦੀ ਗੱਲ ਆਈ ਹੈ, ਉਹ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਉਸ ਸਮੇਂ ਜਦੋਂ ਅਸੀਂ ਦਿੱਲੀ ਨੂੰ ਚਾਲੇ ਪਾਏ। ਕਹਿੰਦੇ ਕਿੱਧਰ ਨੂੰ ਚੱਲੇ ਆ? ਅਸੀਂ ਕਹਿੰਦੇ ਜੀ ਆਹ ਚੀਜ਼ ਧਾਰਾ ਪੱਚੀ ਪਾਉਣ ਨੂੰ ਚੱਲੇ ਆ। ਕਹਿੰਦੇ ਤੁਹਾਨੂੰ ਕੀ ਮਿਲਣਾ ਇਹਦੇ ਵਿੱਚੋਂ? ਚੀਫ ਮਿਨਿਸਟਰੀ ਕੱਢਣੀ ਇਹਨਾਂ ਨੇ, ਕੱਢ ਲੈਣੀ ਹੈ ਤੇ ਤੁਹਾਡੇ ਤਾਂ ਡਾਂਗਾਂ ਪੈਣੀ ਹੈ। ਉਹੀ ਕੁਛ ਹੋਇਆ। ਕਿਸ ਤਰ੍ਹਾਂ ਅਸੀਂ ਆਪਣੇ ਨੌਜਵਾਨੀ ਨੂੰ ਬਚਾਵਾਂਗੇ? ਕੌਣ ਸਾਨੂੰ ਰਸਤਾ ਵਿਖਾਊਗਾ? ਅੱਜ ਨਸ਼ਿਆਂ ਦਾ ਇੰਨਾ ਕੁ ਕੰਮ ਵੱਧ ਗਿਆ ਕਿ ਜਿਹਨੂੰ ਹਿਲਾਈਏ, ਕਿਸੇ ਨਗਰ ਨੂੰ ਹਿਲਾਈਏ ਤਾਂ ਕਹਿੰਦੇ ਜੀ ਸਾਡੇ ਤਾਂ ਢੇਰ ਲੱਗੇ ਪਏ ਆ। ਕਿੱਥੇ ਚਲੇ ਗਏ ਫਿਰ ਸਾਡੇ ਸਰਕਾਰਾਂ? ਕਿੱਥੇ ਚਲੇ ਗਏ ਸਾਡੇ ਆਗੂ? ਹੁਣ ਅਸੀਂ ਰਸਤੇ ਜ਼ਿਕਰ ਕਰਦੇ ਆਉਂਦੇ ਸੀ ਕਿ ਵੱਡੇ ਵੱਡੇ ਆਗੂਆਂ ਤੇ ਇਸ਼ਾਰੇ ਜਾਂਦੇ ਆ ਕਿ ਉਹ ਨਸ਼ੇ ਵਿਕਾਉਣੇ ਵਾਲੇ ਮੋਢੀ ਹੈ। ਕਿੱਥੇ ਗਿਆ ਫਿਰ ਸਾਡਾ ਪੰਥ? ਕਿੱਥੇ ਗੱਡੀਆਂ ਗਈਆਂ ਸਾਡੀਆਂ ਸਰਕਾਰਾਂ? ਜਿਹੜੇ ਸਾਡੇ ਨੌਜਵਾਨ ਹੈ, ਇਹਨਾਂ ਦੀ ਤਾਂ ਜਿਹੜੀ ਡਿਊਟੀ ਲੱਗਦੀ ਹੈ, ਜਿਹਦੇ ਵਿੱਚ ਅਸੀਂ ਵੀ ਲਵਾਈਆਂ, ਅਸੀਂ ਤਾਂ ਫਿਰ ਅੱਖਾਂ ਮੀਚ ਕੇ ਚੱਲਦੇ ਹਾਂ। ਲੇਕਿਨ ਜਿਹੜੀ ਸਾਨੂੰ ਸੇਧ ਦੇਣੀ ਹੈ, ਉਹ ਸਾਡੇ ਆਗੂਆਂ ਨੇ ਦੇਣੀ ਹੈ। ਜੇ ਸਾਨੂੰ ਸਾਡੇ ਆਗੂ ਸਹੀ ਰਸਤਾ ਨਹੀਂ ਵਿਖਾਉਣਗੇ ਤਾਂ ਫਿਰ ਜੋ ਸਾਡੇ ਨਾਲ ਪਹਿਲਾਂ ਵਾਪਰਿਆ, ਸਾਡੀਆਂ ਅੱਖਾਂ ਦੇ ਸਾਹਮਣੇ ਵਾਪਰਿਆ, ਅਕਾਲ ਤਖਤ ਵੀ ਢਹਿ ਢੇਰੀ ਸਾਡੇ ਸਾਹਮਣੇ ਹੋਇਆ, ਪਿੰਡਾਂ ਦੇ ਗੁਰਦੁਆਰੇ ਸਾਡੇ ਸਾਹਮਣੇ ਨੁਕਸਾਨ ਹੋਇਆ, ਬੱਚਿਆਂ ਦਾ ਜੋ ਥਾਣਿਆਂ 'ਚ ਹੁੰਦਾ ਸੀ, ਬੀਬੀਆਂ ਨਾਲ ਜੋ ਥਾਣਿਆਂ ਵਿੱਚ ਹੁੰਦਾ ਸੀ, ਅਸੀਂ ਦੇਖ ਨਹੀਂ ਸੀ ਸਕਦੇ। ਚੌਵੀ ਚੌਵੀ ਘੰਟੇ ਅਸੀਂ ਥਾਣਿਆਂ ਦੇ ਵਿੱਚ ਖੜੇ ਰਹਿੰਦੇ ਸੀ ਔਰ ਉਹ ਸਾਨੂੰ ਅਫਸਰ ਕਹਿੰਦੇ ਸੀ ਕਿ ਤੁਸੀਂ ਜਾਓ ਘਰਾਂ ਨੂੰ। ਅਸੀਂ ਕਿਹਾ ਵਧੀਕੀ ਕਰਦੇ ਆ ਤੁਸੀਂ ਬੱਚਿਆਂ ਨਾਲ, ਵਧੀਕੀ ਕਰਦੇ ਆ ਤੁਸੀਂ ਬੱਚਿਆਂ ਨਾਲ, ਵਧੀਕੀ ਕਰਦੇ ਆ ਬੀਬੀਆਂ ਨਾਲ, ਵਧੀਕੀ ਕਰਦੇ ਆ ਉਹਨਾਂ ਪਰਿਵਾਰਾਂ ਨਾਲ ਜਿਹਦਾ ਇਹ ਰੋਲ ਹੀ ਨਹੀਂ ਹੈ। ਕਿਸੇ ਨੇ ਨਹੀਂ ਸੁਣੀ, ਸੁੱਕੀ ਗਿੱਲੀ ਸਾਰੀ ਉਹ ਵਿੱਚ ਜਾਤੀ। ਭਰਾਵੋ, ਜਿਹੜਾ ਆਪਾਂ ਨੇ ਫੈਸਲਾ ਕਰਨਾ ਹੈ, ਜਿਹੜੀ ਅੱਜ ਤੁਸੀਂ ਜ਼ਿੰਮੇਵਾਰੀ ਚੁੱਕਣ ਲੱਗੇ ਆ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਅੱਜ ਆਪਾਂ ਮੀਡੀਆ ਦੇ ਰਾਹੀਂ ਵੀ ਸੁਣਦੇ ਆਂ, ਅਖਬਾਰਾਂ ਦੇ ਵਿੱਚ ਵੀ ਸੁਣਦੇ ਆਂ ਕਿ ਸਾਨੂੰ ਕੋਈ ਆਗੂ ਨਹੀਂ ਮਿਲ ਰਿਹਾ। ਕਿੱਥੇ ਪਹੁੰਚ ਗਏ? ਜਿਨ੍ਹਾਂ ਲੋਕਾਂ ਨੇ ਸਿੰਜਿਆ, ਜਿਨ੍ਹਾਂ ਲੋਕਾਂ ਨੇ ਪੰਥ ਖੜਾ ਕੀਤਾ, ਅੱਜ ਸਾਨੂੰ ਕੋਈ ਲੱਭ ਨਹੀਂ ਰਿਹਾ। ਇਹਦਾ ਮਤਲਬ ਅਸੀਂ ਕੁਝ ਪੈਦਾ ਹੀ ਨਹੀਂ ਕਰ ਸਕੇ, ਨਾ ਸਿਆਸੀ ਤੌਰ ਤੇ, ਨਾ ਧਾਰਮਿਕ ਤੌਰ ਤੇ। ਇਹ ਕਿਹਦੀਆਂ ਜ਼ਿੰਮੇਵਾਰੀਆਂ ਨੇ?
ਜਿੱਥੋਂ ਤੱਕ ਮੇਰਾ ਤਜਰਬਾ ਹੈ, ਮੈਂ ਇਕਾਨਵੇਂ ਦੇ ਵਿੱਚ ਇਲੈਕਸ਼ਨ ਲੜ ਲਈ ਮੋਰਿੰਡੇ ਹਲਕੇ ਤੋਂ। ਸਮਾਂ ਵੀ ਮੇਰਾ ਖਿਆਲ ਆ ਵੀ ਵੱਧ ਹੋ ਜਾਣਾ, ਗੱਲਾਂ ਵੀ ਕਰਨੀਆਂ ਜ਼ਰੂਰੀ ਹੈ। ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗੂਗਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਜਿਹਨੂੰ ਪਤਾ ਹੀ ਨਹੀਂ ਗੱਲ ਦਾ। ਪਿੰਡਾਂ ਦੇ ਵਿੱਚ ਫਿਰਦਾ ਫਿਰਦਾ ਮੈਂ ਕਾਂਸਲ ਤੋਂ ਲੈ ਕੇ ਮੋਰਿੰਡਾ ਹਲਕਾ ਸੀ, ਉਹ ਚਲੇ ਗਿਆ ਮੋਰਿੰਡੇ ਡੂੰਛੇੜੀਆਂ ਤੱਕ। ਤੁਸੀਂ ਜਾਣਦੇ ਹੋਣੇ ਹੋ, ਉਹਨਾਂ ਪਿੰਡਾਂ ਦੇ ਸਾਡੇ ਸਾਥੀ ਹੁੰਦੇ ਸੀ ਸ਼ੇਰ ਸਿੰਘ ਡੂੰਛੇੜੀ। ਮੈਂ ਉਹਨਾਂ ਕੋਲੇ ਚਲੇ ਗਿਆ, ਮੈਂ ਕਿਹਾ ਬਈ ਜਥੇਦਾਰ ਜੀ, ਇਲੈਕਸ਼ਨ ਲੜਨੀ ਹੈ, ਮਦਦ ਕਰੋ ਸਾਡੀ। ਕਹਿੰਦੇ ਬਈ ਅਸੀਂ ਮਦਦ ਨਹੀਂ ਕਰਦੇ, ਅਸੀਂ ਤਾਂ ਬਾਈਕਾਟ ਵਾਲਿਆਂ 'ਚ, ਅਸੀਂ ਤਾਂ ਤੁਹਾਨੂੰ ਸਾਰਿਆਂ ਨੂੰ ਚਲਦੇ ਕਰਨਾ ਹੈ। ਠੀਕ ਹੈ, ਕਿਸਮਤ ਹੈ, ਬਚ ਗਏ ਤਾਂ ਵੀ ਠੀਕ ਹੈ, ਨਹੀਂ ਬਚੇ ਤਾਂ ਵੀ ਠੀਕ ਹੈ। ਚਲੋ ਇਹੀ ਜਿਹੀ ਘਟਨਾ ਵਾਪਰੀ, ਮੁੰਡੇ ਸਿੰਘ ਵੀ ਆ ਗਏ, ਬਚ ਗਏ, ਵਾਹਿਗੁਰੂ ਦੀ ਮਿਹਰ ਹੋ ਗਈ। ਬਚਾ ਵਾਹਿਗੁਰੂ ਸਕਦਾ, ਕਿਸੇ ਨੂੰ ਇਨਸਾਨ ਕੋਈ ਬਚਾ ਨਹੀਂ ਸਕਦਾ। ਇਹ ਆਪਣੇ ਦਿਮਾਗ 'ਚ ਵਸਾ ਲਓ ਵੀ ਇਹ ਪੰਥ ਲਈ, ਕੌਮ ਲਈ ਕੁਝ ਕਰਨਾ ਹੈ, ਜੇ ਤੁਹਾਡੇ ਨਾਲ ਵਾਹਿਗੁਰੂ ਤੁਹਾਡੇ ਕੰਮ ਕਰਾਉਂਦਾ, ਉਹੀ ਤੁਹਾਡੇ ਪਿੱਛੇ ਖੜਾ। ਬਚ ਕੇ ਬਾਹਰ ਆ ਗਏ। ਸਾਰੀ ਗੱਲ ਦਾ ਮੈਂ ਜ਼ਿਕਰ ਸਰਦਾਰ ਰਵਿੰਦਰ ਸਿੰਘ ਨਾਲ ਕੀਤਾ। ਮੈਂ ਕਿਹਾ ਜੀ ਮੇਰੇ ਨਾਲ ਕੁਝ ਵਾਪਰਿਆ। ਉਹ ਕਹਿੰਦੇ ਵੀ ਤੇਰੇ ਵੱਜਣੀ ਚਾਹੀਦੀ ਸੀ ਗੋਲੀ ਉੱਥੇ, ਕਿਸ ਤਰ੍ਹਾਂ ਬਚ ਗਿਆ, ਗਲਤੀ ਤੇਰੀ ਹੈ। ਚਲੋ ਮੰਨੀ। ਕੁਝ ਦਿਨਾਂ ਬਾਅਦ ਅਸਲੀਅਤ ਹੈ, ਐਨ ਸੱਚ, ਮੈਂ ਤੁਹਾਡੇ ਸਾਰੇ ਤੁਸੀਂ ਬੜੇ ਸਿਆਣੇ ਆਗੂ ਬੈਠੇ ਆ, ਬੱਚੇ ਬੈਠੇ ਆ ਵਿੱਚ। ਔਰ ਉਸੇ ਸਮੇਂ ਸਾਡੀ ਇਲੈਕਸ਼ਨ ਅੱਗੇ ਹੋ ਗਈ ਤੇ ਮੈਨੂੰ ਕੁਝ ਦਿਨਾਂ ਬਾਅਦ ਸ਼ੇਰ ਸਿੰਘ ਫਿਰ ਮਿਲੇ, ਜਿਨ੍ਹਾਂ ਨੇ ਮੈਨੂੰ ਆਹ ਗੱਲ ਆਖੀ ਸੀ ਵੀ ਕੋਈ ਛੱਡਣਾ ਨਹੀਂ, ਅਸੀਂ ਸਾਰੇ ਮਾਰ ਦੇਣੇ ਆ। ਮੈਨੂੰ ਫਿਰ ਮਿਲੇ, ਉਹਨਾਂ ਨੇ ਬੁਲਾ ਕੇ ਮੇਰੇ ਕੋਲ ਆ ਕੇ ਗੱਡੀ ਦੇ ਨੇੜੇ ਮੇਰੇ ਤੋਂ ਮਾਫੀ ਮੰਗੀ ਆ ਕੇ। ਕਹਿੰਦੇ ਜਥੇਦਾਰ ਜੀ, ਜਿਹੜੇ ਸ਼ਬਦ ਮੈਂ ਤੁਹਾਨੂੰ ਆਪਣੇ ਘਰੇ ਕਹੇ ਸੀ, ਤੁਸੀਂ ਠੀਕ ਸੀ, ਮੈਂ ਗਲਤ ਸੀ, ਮੈਨੂੰ ਮਾਫੀ ਦੇ ਦਿਓ। ਮੈਂ ਕਿਹਾ ਕਾਰਨ ਕੀ? ਉਹ ਕਹਿੰਦੇ ਨਾ ਬਾਈਕਾਟ ਹੋਣਾ ਚਾਹੀਦਾ ਸੀ, ਇਲੈਕਸ਼ਨ ਲੜਨੀ ਚਾਹੀਦੀ ਸੀ। ਸਾਡੇ ਜਿਹੜੇ ਆਗੂ ਐ ਤੁਸੀਂ, ਮਤਲਬ ਮੈਂ ਇਹਨਾਂ ਨੂੰ ਕੀ ਕਹਿ ਸਕਦਾ ਹਾਂ, ਜੋ ਆਗੂਆਂ ਨੂੰ ਉਹਨਾਂ ਨੇ ਸ਼ਬਦ ਕਹੇ ਮੈਂ ਇੱਥੇ ਬੋਲ ਨਹੀਂ ਸਕਦਾ, ਬੀਬੀਆਂ ਬੈਠੀ, ਚਾਹੇ ਬਾਦਲ ਹੈ, ਚਾਹੇ ਟੌਹੜਾ ਹੈ, ਚਾਹੇ ਤਲਵੰਡੀ ਹੈ, ਚਾਹੇ ਬਰਨਾਲਾ ਹੈ, ਉਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ ਗਾਲਾਂ ਕੱਢ ਕੇ। ਔਰ ਫਿਰ ਮੈਨੂੰ ਆਖਿਆ, ਕਹਿੰਦੇ ਅਸੀਂ ਤਾਂ ਨਹੀਂ ਇਹ ਦੁਨੀਆ ਤੇ ਰਹਿਣਾ, ਤੁਸੀਂ ਬਚ ਗਏ, ਤੁਸੀਂ ਅੱਗੇ ਤੁਰਨਾ ਹੁਣ ਕੌਮ ਦੇ ਨਾਲ, ਕੌਮ ਨੂੰ ਤੋਰਨਾ ਹੈ।
ਇੱਕ ਧਿਆਨ ਰੱਖਿਓ, ਮੈਂ ਰਵਿੰਦਰ ਦਾ ਇੱਕ ਨੰਬਰ ਦੁਸ਼ਮਣ ਹਾਂ, ਸੱਚੀ ਗੱਲ ਕਹਿਣਾ, ਮੈਨੂੰ ਮਤਲਬ ਦਾ ਕੋਈ ਉਹ ਨਹੀਂ ਹੈ ਕਹਿਣ ਦਾ। ਉਹ ਕਹਿੰਦਾ ਇਹਦਾ ਸਾਥ ਨਾ ਛੱਡਿਓ, ਇਹ ਬੰਦਾ ਸਿੱਖੀ ਦੀ ਗੱਲ ਕਰਦਾ, ਇਹ ਬੰਦਾ ਧਰਮ ਦੀ ਗੱਲ ਕਰਦਾ, ਇਹ ਬੰਦਾ ਬੱਚਿਆਂ ਦੀ ਗੱਲ ਕਰਦਾ, ਇਹ ਬੰਦਾ ਪੰਥ ਦੀ ਗੱਲ ਕਰਦਾ, ਇਹਦਾ ਸਾਥ ਨਾ ਛੱਡ ਦਿਓ। ਬਾਕੀ ਜਿਹੜੇ ਸਾਡੇ ਲੀਡਰ ਹੈ, ਕੋਈ ਨਹੀਂ ਪੰਥ ਦੀ ਗੱਲ ਕਰਦਾ, ਕੋਈ ਨਹੀਂ ਬੱਚਿਆਂ ਦੀ ਗੱਲ ਕਰਦਾ, ਕੋਈ ਨਹੀਂ ਸਿੱਖੀ ਦੀ ਗੱਲ ਕਰਦਾ, ਕੋਈ ਨਹੀਂ ਧਰਮ ਦੀ ਗੱਲ ਕਰਦਾ। ਇਹ ਬੰਦਾ ਕਹਿੰਦਾ ਇਕੱਲਾ ਰਹਿ ਜਾਣਾ, ਇਹ ਸਿੱਖੀ ਦੀ ਗੱਲ ਕਰਦਾ ਤੇ ਇਹਦਾ ਸਾਥ ਦਿਓ। ਅਸਲੀਅਤ ਹੈ ਮੇਰੇ ਨਾਲ ਵਾਪਰੀ। ਉਹ ਤੇ ਰਹੀ ਅੱਗੇ ਗੱਲ, ਉਹ ਕਹਿੰਦੇ ਜਦੋਂ ਮੈਂ ਜਾ ਕੇ ਉਹਨਾਂ ਨੂੰ ਦੱਸਿਆ, ਮੈਂ ਕਿਹਾ ਆਹ ਗੱਲ ਹੋਈ ਹੈ ਤੁਹਾਡੇ ਬਾਰੇ, ਉਹ ਕਹਿੰਦੇ ਇਹ ਬੰਦਾ ਨਰ ਹੈ, ਜਿਹੜਾ ਬੰਦਾ ਇਹ ਗੱਲਾਂ ਕਹਿ ਵੀ ਗਿਆ। ਮੈਂ ਕਿਹਾ ਜੀ ਉਹ ਤਾਂ ਤੁਹਾਨੂੰ ਕਹਿੰਦਾ ਵੀ ਤੁਸੀਂ ਨਰ ਆ ਸਿੱਖੀ ਵਾਸਤੇ। ਉਹ ਕਹਿੰਦਾ ਜਿਹੜੇ ਬੰਦੇ ਨੇ ਗੱਲਾਂ ਕਹੀਆਂ ਉਹਦੇ ਕੋਲ ਦੁਬਾਰਾ ਜਾਓ, ਸ਼ੇਰ ਸਿੰਘ ਕੋਲ, ਚਮਕੌਰ ਸਾਹਿਬ ਦੀ ਸਭਾ, ਫਤਿਹਗੜ੍ਹ ਸਾਹਿਬ ਦੀ ਸਭਾ, ਉੱਥੇ ਸਾਰੇ ਆਗੂਆਂ ਦੇ ਵਿੱਚ ਕਹਿ ਦੇਵੇ ਜੋ ਸਾਡੀ ਕੌਮ ਦਾ ਨੁਕਸਾਨ ਹੋਇਆ ਇਹ ਚਾਰੇ ਆਗੂਆਂ ਨੇ ਕੀਤਾ। ਜੇ ਇਹ ਗੱਲ ਕਹਿ ਦੇਵੇ, ਮੈਂ ਅੱਜ ਤੇ ਚਮਕੌਰ ਸਾਹਿਬ ਮੋਰਿੰਡੇ ਹਲਕੇ 'ਚ ਪੈਰ ਨਹੀਂ ਪਾਉਂਗਾ, ਇਹੀ ਐਮਐਲਏ ਹੋਊਗਾ, ਇਹੀ ਵਜ਼ੀਰ ਹੋਊਗਾ। ਇਹ ਬੰਦੇ ਨੇ ਸੱਚੀ ਗੱਲ ਕਹਿ ਦਿੱਤੀ। ਉਹਨਾਂ ਦਿਨਾਂ ਦੇ ਵਿਚਾਰ ਸਾਰੇ ਚੱਕਦੇ, ਸਾਰਾ ਕੁਝ ਜੋ ਸਾਡੇ ਬੱਚਿਆਂ ਨਾਲ ਵਾਪਰਿਆ ਗਿਣੀ ਮਿਥੀ ਸਾਜ਼ਿਸ਼ ਸੀ। ਅੱਜ ਲੋੜ ਹੈ ਸਾਨੂੰ ਇਹੋ ਜਿਹੇ ਆਗੂ ਦੀ ਜਿਨ੍ਹਾਂ ਨੇ ਪੰਥ ਨੂੰ ਸਿੰਜਿਆ ਹੋਇਆ, ਔਰ ਜਿਹੜੇ ਪੰਥ ਦੀ ਗੱਲ ਕਰਦੇ ਆ, ਜਿਹੜੇ ਪੰਥ ਪ੍ਰਤੀ ਆਪਣਾ ਮਤਲਬ ਸਭ ਕੁਝ ਰੱਖੀ ਬੈਠੇ ਆ, ਲੋੜ ਹੈ ਇਹ ਚੀਜ਼ ਦੀ। ਅੱਜ ਜਿਹੜੀ ਤੁਸੀਂ ਜ਼ਿੰਮੇਵਾਰੀ ਚੁੱਕਣ ਲੱਗੇ ਆ, ਬਰਾੜ ਸਾਹਿਬ ਨੇ, ਜ਼ਾਕੀ ਸਾਹਿਬ ਨੇ ਕੀਤੀ ਹੈ ਗੱਲ, ਇਹ ਇਹ ਕੋਈ ਛੋਟੀ ਗੱਲ ਨਹੀਂ। ਆਗੂ ਲੱਭੀਏ, ਆਗੂ ਲੱਭ ਕੇ ਪੰਥ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥ ਇਹਦੀ ਸਾਨੂੰ ਲੋੜ ਹੈ। ਨਾ ਅਸੀਂ ਸ਼੍ਰੋਮਣੀ ਅਕਾਲੀ ਦਲ ਬਚ ਸਕਦੇ ਹਾਂ, ਨਾ ਅਸੀਂ ਆਪਣੇ ਧਰਮ ਤੋਂ ਬਗੈਰ ਬਚ ਸਕਦੇ ਹਾਂ। ਇਹਨਾਂ ਨੂੰ ਤਕੜਾ ਕਰਨ ਦੀ ਲੋੜ ਹੈ। ਕਿਹਨਾਂ ਦੇ ਵਿੱਚ ਸਿੱਖੀ ਜਜ਼ਬਾਤ ਹੈ, ਕਿਹੜਾ ਸਿੱਖੀ ਦੀ ਲੀਡਰ ਗੱਲ ਕਰਦਾ ਔਰ ਉਹਨੂੰ ਅੱਗੇ ਆਪਾਂ ਤੋਰ ਕੇ ਪਿੱਛੇ ਲਾ ਕੇ ਪੰਥ ਨੂੰ ਅੱਗੇ ਸਰਕਾਰ ਬਣਾਈ ਜਾ ਕੇ, ਚਾਹੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਜ਼ਿਕਰ ਕੀਤਾ ਇਹਨਾਂ ਨੇ ਹੁਣ ਏਜੰਡੇ ਦੇ ਵਿੱਚ, ਸ਼੍ਰੋਮਣੀ ਕਮੇਟੀ ਵਾਲੇ ਸ਼੍ਰੋਮਣੀ ਕਮੇਟੀ ਦਾ ਕੰਮ ਕਰਨ, ਪੰਥ ਵਾਲੇ ਪੰਥ ਦਾ ਕੰਮ ਕਰਨ, ਇਹਨਾਂ ਨੇ ਸਰਕਾਰਾਂ ਦਾ ਕਰਨਾ ਉਹ ਸਰਕਾਰਾਂ ਦਾ ਕਰਨ, ਸਾਰਿਆਂ ਨੇ ਤਾਂ ਬਣਨਾ ਨਹੀਂ। ਅਸੀਂ ਤਾਂ ਤਕੜਾ ਕਰਨ ਵਾਲਿਆਂ ਵਿੱਚ ਹੈ ਜਿਹੜੇ ਅੱਜ ਆਪਾਂ ਜੁੜ ਕੇ ਬੈਠੇ ਹਾਂ ਇੱਥੇ, ਵੀ ਇਹ ਆਪਣੀ ਪੰਥ ਨੂੰ, ਆਪਣੇ ਧਰਮ ਨੂੰ ਤਕੜਾ ਕਰੀਏ, ਜੋ ਕੁਝ ਸਾਡੇ ਸਾਹਮਣੇ ਵਾਪਰਿਆ ਇਹਨਾਂ ਤੋਂ ਬਚੀਏ। ਭਰਾਵੋ, ਕਈ ਸਾਡੇ ਨੇਤਾ, ਮੈਂ ਹੁਣੇ ਮਾਲੀ ਸਾਹਿਬ ਕੋਲ ਜ਼ਿਕਰ ਵੀ ਕਰਨ ਲੱਗਿਆ ਸੀ, ਉਹਨਾਂ ਦਿਨਾਂ ਤੋਂ ਬਾਅਦ ਟੌਹੜਾ ਸਾਹਿਬ ਵੀ ਮੈਨੂੰ ਮਿਲੇ ਆ ਕੇ, ਘਰੇ ਆ ਕੇ।
ਸਰਦਾਰ ਬਚਿੱਤਰ ਸਿੰਘ ਹੁੰਦੇ ਸੀ, ਉਹ ਵੀ ਮਿਲੇ ਆ ਕੇ। ਸ਼ੇਰ ਸਿੰਘ ਦੀ ਮੈਂ ਤੁਹਾਨੂੰ ਗੱਲ ਦੱਸ ਦਿੱਤੀ ਹੈ। ਉਹਨਾਂ ਨੇ ਆਖਿਆ ਆ ਕੇ, ਯਾਰ ਇਹਨੂੰ ਰਵਿੰਦਰ ਨੂੰ ਕਹੋ ਵੀ ਆਓ ਇਕੱਠੇ ਹੋ ਕੇ ਆਪਾਂ ਲੜੀਏ। ਅੱਜ ਆਪਾਂ ਇਕੱਠੇ ਹੋਣ ਵਾਸਤੇ ਹੀ ਤਕਰੀਬਨ ਲਗਭਗ ਉਹੀ ਚੀਜ਼ ਮਿਸ਼ਨ ਲੈ ਕੇ ਚੱਲੇ ਆਂ। ਟੌਹੜਾ ਸਾਹਿਬ ਕਹਿੰਦੇ ਅਸੀਂ ਪੰਥ ਦਾ ਨੁਕਸਾਨ ਬਹੁਤ ਕਰ ਚੁੱਕੇ ਹਾਂ, ਸਾਡੀਆਂ ਅੱਖਾਂ ਦੇ ਸਾਹਮਣੇ ਬਹੁਤ ਕੁਝ ਹੋ ਲਿਆ, ਅਸੀਂ ਚਾਹੁੰਦੇ ਹਾਂ ਹੁਣ ਇਹ ਤੋਂ ਬਚੀਏ, ਹੁਣ ਅਸੀਂ ਕੋਈ ਕੌਮ ਨੂੰ ਲਾਈਨ ਦੇ ਸਕੀਏ। ਸੋ ਮੇਰੀ ਇੰਨੀ ਕੁ ਗੁਜ਼ਾਰਿਸ਼ ਹੈ ਵੀ ਅਸੀਂ ਮਤਲਬ ਜਿਹੜੇ ਸਾਡੇ ਨੌਜਵਾਨੀ ਹੈ, ਸਾਡਾ ਧਰਮ ਹੈ, ਸਾਡੀ ਸਿੱਖੀ ਹੈ, ਉਹਨੂੰ ਬਚਾਉਣ ਵਾਸਤੇ ਸੋਚੀਏ ਦਿਨ ਰਾਤ ਵੀ ਅਸੀਂ ਕੀ ਕਰ ਸਕਦੇ ਹਾਂ। ਸਭ ਤੋਂ ਬੜਾ ਸਿਆਪਾ ਇਲੈਕਸ਼ਨ ਹੈ। ਜਿਹੜਾ ਨਸ਼ਿਆਂ ਦਾ ਆਪਣੇ ਸਿਰ ਚੜਿਆ ਹੋਇਆ ਸਿਆਪਾ, ਇਹ ਇਲੈਕਸ਼ਨ ਹੈ। ਕੋਈ ਮਾੜੀ ਜਿਹੀ ਇਲੈਕਸ਼ਨ ਆਉਂਦੀ ਹੈ, ਜਦੋਂ ਪਿੰਡਾਂ 'ਚ ਬੋਤਲਾਂ ਵੜ ਜਾਂਦੀਆਂ ਆ ਕੇ, ਜਦੋਂ ਭੁੱਕੀ ਡੋਡੇ ਵੜ ਜਾਂਦੇ ਆ ਕੇ। ਮੈਂ ਇਲੈਕਸ਼ਨ ਦੇ ਵਿੱਚ ਅੱਖਾਂ ਦੇ ਸਾਹਮਣੇ ਦੇਖਿਆ, ਛੋਟੀ ਜਿਹੀ ਇਲੈਕਸ਼ਨ ਬਲਾਕ ਸੰਮਤੀ ਦੀ, ਕਿਸੇ ਦੇ ਘਰ ਬੈਠਾ ਮੈਂ, ਸੱਤ ਅੱਠ ਬੱਚੇ ਆਏ, ਪੰਦਰਾਂ ਸਾਲ ਤੋਂ ਲੈ ਕੇ ਬਾਈ ਪੱਚੀ ਸਾਲ ਤੱਕ। ਬੱਚਿਆਂ ਦੇ ਕੋਲ ਜੀਪ, ਜੀਪ ਕੋਈ ਨਵਾਂ ਸਾਧਨ ਹੁੰਦਾ, ਬੱਚਿਆਂ ਨੂੰ ਬੜਾ ਚਾਅ ਹੁੰਦਾ ਚਲਾਉਣ ਦਾ। ਉਹ ਜੀਪ ਦੇ ਵਿੱਚ ਸ਼ਰਾਬ ਵੀ ਪਈ, ਮਠਿਆਈ ਵੀ ਪਈ, ਵੱਖਰੇ ਵੱਖਰੇ ਡੱਬੇ ਪਏ। ਘਰ ਦੇ ਵਿੱਚ ਆ ਕੇ ਡੱਬੇ ਲਾਹੇ ਉਹਨਾਂ ਨੇ। ਉਹ ਘਰ ਦੇ ਕਹਿੰਦੇ ਲਿਆਓ ਖੋਲ ਕੇ ਦੇਖ ਲਓ। ਉਹਦੇ ਵਿੱਚ ਮਠਿਆਈ ਵੀ, ਦਾਰੂ ਵੀ, ਉਹਦੇ ਵਿੱਚ ਠੰਡੇ ਠੁੰਡੇ ਬੜਾ ਕੁਛ ਨਿੱਕੜ ਸੁੱਕੜ ਸੀ। ਭਰਾਵੋ, ਥੋੜੀ ਜਿਹੀ ਗਹਿਰਾਈ ਦੇ ਨਾਲ ਸੋਚਿਓ ਕਿ ਜਿਹੜੇ ਬੱਚਿਆਂ ਨੇ ਉਹ ਗੱਡੀ ਚਲਾਈ, ਦਾਰੂ ਵੰਡੀ, ਉਹ ਆਪਣੇ ਘਰ ਨਹੀਂ ਮੁੜਨਗੇ। ਉਹ ਬੱਚੇ ਸਫਰ ਕਰਨਗੇ ਜ਼ਿੰਦਗੀ 'ਚ ਵੀ ਇਹ ਤਾਂ ਬੜਾ ਸੌਖਾ ਕੰਮ ਹੈ। ਉਹਨਾਂ ਨੇ ਪੜ੍ਹਾਈ ਵੀ ਛੱਡ ਦੇਣੀ ਹੈ, ਉਹਨਾਂ ਨੇ ਨਸ਼ੇ ਵਾਲੇ ਪਾਸੇ ਪੈਰ ਰੱਖ ਲਿਆ। ਜ਼ਿੰਮੇਵਾਰ ਕੌਣ ਹੈ? ਜਿਹਨੇ ਫੜਿਆ, ਜਿਹਨੇ ਤੋਰਿਆ ਔਰ ਜਿਹਨੇ ਖਾਧਾ ਪੀਤਾ, ਉਹ ਗਾਹਾਂ ਲੰਘ ਗਿਆ। ਇਹ ਚੀਜ਼ ਘਰ ਘਰ ਵੜੀ ਹੋਈ ਹੈ। ਭੈਣਾਂ ਬੀਬੀਆਂ ਨੂੰ ਬੈਠਿਆਂ ਵੀ ਕੌਣ ਰੋਕੂਗਾ ਡੱਬੇ ਨੂੰ, ਪਿੱਛੇ ਕੌਣ ਮੋੜੂਗਾ? ਆ ਚੀਫ ਮਿਨਿਸਟਰ ਦੇ ਘਰੇ ਡੱਬਿਆਂ ਦੀਆਂ ਲਾਈਨਾਂ ਜਾਂਦੀਆਂ। ਜਦੋਂ ਕੋਈ ਮਾੜਾ ਜਿਹਾ ਉਹ ਹੁੰਦਾ ਹੈ ਫੰਕਸ਼ਨ, ਉਹ ਜ਼ਹਿਰ ਹੁੰਦੀ ਹੈ। ਕੋਈ ਕਹੂਗਾ ਵੀ ਇਹ ਜ਼ਹਿਰ ਹੈ? ਕਿਸੇ ਦੇ ਘਰ ਦੇ ਵਿੱਚ ਸ਼ਗਨ ਦਾ ਡੱਬਾ ਆਇਆ, ਕੋਈ ਕਹੂਗਾ ਵੀ ਇਹ ਜ਼ਹਿਰ ਹੈ? ਕਿਸੇ ਦੀ ਜ਼ਰੂਰਤ ਨਹੀਂ ਹੈ ਕਹਿਣ ਦੀ। ਜਿਹੜਾ ਕੋਈ ਇਹ ਬੰਦਾ ਕਹਿ ਗਿਆ, ਲਓ ਅੱਧੀ ਰਿਸ਼ਵਤ, ਅੱਧਾ ਨਸ਼ਾ ਖਤਮ ਹੋ ਗਿਆ। ਆਪਣੇ ਘਰ ਦਾ ਟੱਬਰ ਗੱਡੀ 'ਚ ਚਾਰ ਜਣੇ ਬਹਿ ਕੇ ਡੱਬੇ ਵੰਡਦੇ ਫਿਰਦੇ ਆ ਵਿਆਹ ਦੇ। ਉਹ ਭਰਾਵੋ ਕਿੱਧਰ ਨੂੰ ਚੱਲ ਪਏ? ਤੁਸੀਂ ਤਾਂ ਰਸਮਾਂ ਰਵੀਤਾਂ ਗੁਰੂਆਂ ਦੀਆਂ ਕਰੀਆਂ ਹੋਈਆਂ ਗੱਲਾਂ ਹੀ ਖਤਮ ਕਰਤੀਆਂ। ਬਾਬੇ ਨਾਨਕ ਦਾ ਵੀ ਜ਼ਿਕਰ ਕੀਤਾ ਮਾਲੀ ਜੀ ਨੇ, ਦਸਵੇਂ ਪਾਤਸ਼ਾਹ ਦਾ ਵੀ ਜ਼ਿਕਰ ਕੀਤਾ। ਜੋ ਉਹਨਾਂ ਨੇ ਸਾਨੂੰ ਕਿਹਾ ਉਹ ਤਾਂ ਅਸੀਂ ਖਤਮ ਕਰਤਾ। ਗੁਰੂ ਨਾਨਕ ਦਾ ਮਿਸ਼ਨ ਤਾਂ ਅਸੀਂ ਸਾਫ਼ ਕਰਤਾ।
ਗੁਰੂ ਨਾਨਕ ਦੇ ਮਿਸ਼ਨ ਨੂੰ ਛੱਡ ਕੇ ਤਾਂ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲਈ। ਇਹ ਮੈਂ ਤੁਹਾਨੂੰ ਮਿਸਾਲ ਦਿੰਦਾ ਵੀ ਸਰਦਾਰ ਰਵਿੰਦਰ ਸਿੰਘ ਦੇ ਘਰੇ ਇੱਕ ਬੰਦਾ ਡੱਬਾ ਲੈ ਕੇ ਆ ਗਿਆ, ਉਹਨਾਂ ਨੇ ਮੱਥਾ ਟੇਕਿਆ, ਪੰਜਾਹ ਬੰਦੇ ਖੜੇ ਅਸੀਂ। ਮਿਸਾਲਾਂ ਦੇਣੀਆਂ ਪੈਂਦੀਆਂ ਹਿਸਟਰੀ ਦੀਆਂ, ਐ ਕੋਈ ਮੰਨਦਾ ਨਹੀਂ ਹੈ, ਪੜ੍ਹੇ ਬਿਨਾਂ ਨਹੀਂ ਕੋਈ ਮੰਨਦਾ। ਉਹ ਜਦੋਂ ਚਾਰਾਂ ਨੇ ਡੱਬਾ ਫੜਾਇਆ, ਉਹ ਕਹਿੰਦੇ ਭਾਈ ਆਹ ਡੱਬਾ ਪਹਿਲਾਂ ਗੱਡੀ 'ਚ ਰੱਖ ਕੇ ਆਪਣੀ 'ਚ। ਉਹ ਕਹਿੰਦੇ ਨਹੀਂ ਜੀ ਇਹ ਤਾਂ ਹੁੰਦਾ। ਉਹ ਕਹਿੰਦੇ ਜ਼ਹਿਰ ਹੈ ਇਹ। ਸਾਨੂੰ ਵੀ ਗੁੱਸਾ ਲੱਗਿਆ ਵੀ ਬੰਦਾ ਸ਼ੌਕ ਨਾਲ ਆਇਆ ਹੈ, ਵੀ ਇਹ ਜ਼ਹਿਰ ਕਹਿੰਦੇ ਆ। ਚਲੋ ਰੱਖਿਆ ਆ, ਮੁੜ ਕੇ ਆਇਆ, ਕਹਿੰਦੇ ਮੈਨੂੰ ਤੁਹਾਡਾ ਕਾਰਡ ਮਿਲ ਗਿਆ, ਬਹੁਤ ਵੱਡੀ ਗੱਲ ਹੈ, ਇਹ ਕੰਮਾਂ ਨੂੰ ਛੱਡ ਦਿਓ, ਇਹ ਜਿਹੜੇ ਆਪਾਂ ਚੱਕੀ ਫਿਰਦੇ ਆ ਮਤਲਬ ਦਿਖਾਵੇ ਵਾਲੀਆਂ ਗੱਲਾਂ ਖਤਮ ਕਰ ਦਿਓ। ਕੁਝ ਦਿਨਾਂ ਤੋਂ ਬਾਅਦ ਅਜੀਤ ਅਖਬਾਰ ਜਲੰਧਰ ਤੋਂ ਇਹ ਲਾਈਨਾਂ ਲਿਖੀਆਂ, ਅਜੀਤ ਅਖਬਾਰ ਦੇ ਕਿਸੇ ਪਤਾ ਨਹੀਂ ਸੰਪਾਦਕ ਕਿਹੜਾ ਸੀ ਉਹ, ਵੀ ਜਿਹੜੇ ਤੁਸੀਂ ਤੁਰੇ ਫਿਰਦੇ ਆ ਵਿਆਹਾਂ 'ਚ, ਫੰਕਸ਼ਨਾਂ 'ਚ, ਲੀਡਰਾਂ ਕੋਲ ਡੱਬੇ ਚੱਕੀ, ਇਹ ਜ਼ਹਿਰ ਹੈ। ਮੈਂ ਉਹੀ ਲਾਈਨਾਂ ਜਾ ਕੇ ਰਵੀ ਸਾਹਿਬ ਨੂੰ ਪੜ੍ਹਾਤੀਆਂ। ਉਹ ਮੈਨੂੰ ਕਹਿੰਦੇ ਮੇਰਾ ਕਿਹਾ ਨਹੀਂ ਤੁਸੀਂ ਮੰਨਣਾ, ਅੱਜ ਤਾਂ ਮੰਨਦੇ ਆ ਨਾ, ਸਿਆਣਾ ਦਾ ਕਿਹਾ ਔਲੇ ਦਾ ਖਾਧਾ, ਕੌਣ ਕਹੂਗਾ? ਜਿੰਨੇ ਕਿ ਤੁਸੀਂ ਸ਼ਾਮਲ ਹੋਏ ਐ, ਇਹ ਗੱਲਾਂ ਜੇ ਤੁਸੀਂ ਕਹਿਣ ਲੱਗ ਗਏ, ਲਓ ਤੁਸੀਂ ਉਹ ਰਸਤੇ ਬਦਲ ਦੇਣੇ ਆ ਪੰਥ ਦੇ, ਤੁਸੀਂ ਉਹ ਪੰਥ ਨੂੰ ਲਾਈਨ ਪਰ ਲੈ ਆਉਣਾ। ਤੁਸੀਂ ਧਾਰਮਿਕ ਗੱਲ ਵੀ ਕਰੋਗੇ, ਤੁਸੀਂ ਸਿਆਸੀ ਗੱਲ ਵੀ ਕਰੋਗੇ। ਅਸੀਂ ਬੜੇ ਭੋਗਾਂ ਪਰ ਜਾਂਦੇ ਆ, ਪ੍ਰੋਗਰਾਮਾਂ ਪਰ ਬੜੇ ਬੁਲਾਰੇ ਬੋਲਦੇ ਆ। ਮੈਂ ਸੋਚਦਾ ਹੁੰਦਾ ਵੀ ਇੱਕ ਵੀ ਬੰਦੇ ਨੂੰ ਬੋਲਣ ਦੀ ਲੋੜ ਨਹੀਂ, ਇੱਕੋ ਬੰਦਾ ਇਹ ਗੱਲਾਂ ਕਹਿ ਦੇਵੇ ਤੁਹਾਡੇ ਲਿਜਾ ਕੇ, ਜਿੰਨੇ ਤੁਸੀਂ ਬੈਠੇ ਆ, ਲਓ ਮੋੜਾ ਪੈ ਜਾਣਾ। ਪੰਜਾਬ ਕੌਮ ਮਾੜੇ ਮਾੜੇ ਫੈਸਲਿਆਂ ਨੇ ਆ ਜਦੋਂ ਬਾਈਕਾਟ ਹੋਇਆ, ਕੋਈ ਮੁੰਡਾ ਉਧਰ ਦੇ, ਮੈਂ ਇੱਕ ਦਿਨ ਬਿਆਨ ਸੁਣਿਆ, ਕੋਈ ਜਵਾਹਰ ਕੇ ਪਤਾ ਨਹੀਂ ਕੀ ਨਾਂ ਹੈ ਮੁੰਡੇ ਦਾ, ਮਾਨਕ ਨਹੀਂ ਹੁੰਦਾ ਸੀ, ਉਹ ਕਹਿੰਦਾ ਬਾਈਕਾਟ ਕਿਹਨੇ ਕਰਾਇਆ, ਪਹਿਲਾਂ ਉਹਨਾਂ ਨੂੰ ਲੱਭੋ। ਜੇ ਬਾਈਕਾਟ ਨਾ ਹੁੰਦਾ ਤਾਂ ਸਾਡੀ ਕੌਮ ਦਾ ਨੁਕਸਾਨ ਨਹੀਂ ਸੀ ਹੋਣਾ, ਬੱਚਿਆਂ ਦਾ ਨੁਕਸਾਨ ਨਹੀਂ ਸੀ ਹੋਣਾ, ਹਜ਼ਾਰਾਂ ਹੀ ਬੱਚਾ ਮਾਰਤਾ, ਹਜ਼ਾਰਾਂ ਹੀ ਬੱਚਾ ਮਾਰਤਾ। ਕੌਣ ਪੜੂ ਹਿਸਟਰੀ ਨੂੰ, ਕੌਣ ਪੜੂ ਇਤਿਹਾਸ ਨੂੰ, ਕੌਣ ਕਹੂਗਾ? ਸੋ ਮੈਂ ਬੇਨਤੀ ਕਰਦਾ ਬਰਾੜ ਸਾਹਿਬ, ਸ਼ੁਕਰੀਆ ਵੀ ਤੁਸੀਂ ਸਾਰਿਆਂ ਨੂੰ ਇਕੱਠੇ ਕੀਤਾ। ਮਿਲ ਜੁਲ ਕੇ ਇਹੋ ਜਿਹਾ ਕੋਈ ਪੰਥਕ ਆਗੂ, ਇਹੋ ਜਿਹੀ ਕੋਈ ਕਮੇਟੀ ਬਣੇ ਜਿਹੜੀ ਸਾਨੂੰ ਬਚਾ ਲਵੇ, ਪੰਥ ਨੂੰ, ਸਾਡੀ ਸਿੱਖੀ ਨੂੰ, ਸਾਡੀ ਨੌਜਵਾਨੀ ਨੂੰ, ਸਾਡੇ ਧਰਮ ਨੂੰ। ਇਹੋ ਜਿਹੀ ਚੋਣ ਕਰੋ, ਉਹਨਾਂ ਨੇ ਇਹ ਗੱਲਾਂ ਆਪੇ ਕਹਿ ਦੇਣੀਆਂ ਕਿ ਲੋਕਾਂ ਨੇ ਆਪਣੇ ਘਰ ਬਹਿ ਜਾਣਾ। ਜੇ ਸਾਡੇ ਆਗੂ ਸਾਨੂੰ ਟੋਕ ਦਿੰਦੇ, ਆ ਬੈਠੇ ਸੁਖਵਿੰਦਰ ਸਿੰਘ ਉਹਨੀ ਮੁੰਡੀਆਂ, ਇਹ ਕਹਿੰਦੇ ਸਾਨੂੰ ਤਾਂ ਕਿਸੇ ਨੇ ਰੋਕਿਆ ਹੀ ਨਹੀਂ, ਅਸੀਂ ਤਾਂ ਵੱਧਦੇ ਹੀ ਜਾਈ ਗਏ ਤੀਹ ਚਾਲੀ ਸਾਲ। ਜੇ ਸਾਨੂੰ ਸਾਡੇ ਆਗੂ ਟੋਕ ਦਿੰਦੇ ਵੀ ਆਹ ਗਲਤ ਹੈ, ਆਹ ਠੀਕ ਹੈ, ਜਾਓ ਆਪਣੇ ਘਰਾਂ ਨੂੰ, ਲਓ ਆਪਾਂ ਬਚ ਗਏ ਸੀ, ਨਾ ਅਕਾਲ ਤਖਤ ਢਹਿਣਾ ਸੀ ਤੇ ਨਾ ਸਾਡਾ ਸਿੱਖੀ ਦਾ ਨੁਕਸਾਨ ਹੋਣਾ ਸੀ। ਜੇ ਕਿਸੇ ਨੇ ਕੋਈ ਲੜਾਈਆਂ ਲੜਨੀਆਂ ਹੈ, ਦਸਵੇਂ ਪਾਤਸ਼ਾਹ ਨੇ ਉਹ ਲੜੀਆਂ ਜਾ ਕੇ ਅਨੰਦਪੁਰ ਸਾਹਿਬ ਪਹਾੜੀਆਂ ਦੇ ਵਿੱਚ, ਜੇ ਕੋਈ ਯੁੱਧ ਛੇੜਨਾ ਸੀ, ਦਰਬਾਰ ਸਾਹਿਬ ਛੇੜਨ ਦੀ ਬਜਾਏ ਉੱਥੇ ਜਾ ਕੇ ਬਹਿੰਦੇ, ਉੱਥੇ ਬੱਚੇ ਤਾਂ ਨਾ ਮਰਦੇ ਸਾਡੇ, ਉੱਥੇ ਸਾਡਾ ਅਕਾਲ ਤਖਤ ਤਾਂ ਢਹਿੰਦਾ। ਨਹੀਂ ਸੋਚਿਆ ਚੀਜ਼ਾਂ ਗੱਲਾਂ ਵੀ ਗੁਰੂ ਨੇ ਸਾਡੇ ਕਿਸ ਤਰ੍ਹਾਂ ਸਾਨੂੰ ਰਸਤਾ ਸਿਖਾਇਆ, ਕਿਸ ਤਰ੍ਹਾਂ ਲੜਾਈਆਂ ਲੜੀਆਂ, ਜਿੱਤੇ ਵੀ ਆ ਲੜਾਈਆਂ, ਹਾਰੇ ਵੀ ਹੈ। ਹਾਰਨਾ ਕੋਈ ਬੜੀ ਔਖੀ ਉਹ ਗੱਲ ਨਹੀਂ ਹੁੰਦੀ। ਇੱਕ ਇਲੈਕਸ਼ਨ ਦੇ ਵਿੱਚ ਇੱਕ ਬੀਬੀ ਆਈ, ਉਹ ਕਹਿੰਦੀ ਮੇਰੇ ਘਰ ਵਾਲਾ ਚਿੱਟੇ ਕੱਪੜੇ ਪਾ ਕੇ ਰੋਜ਼ ਤੁਹਾਡੇ ਨਾਲ ਤੁਰ ਪੈਂਦਾ ਹੈ, ਇਹਦੇ ਨਾਲ ਵੋਟਾਂ ਨਹੀਂ ਹੈ। ਕਹਿੰਦੇ ਸਾਡੇ ਘਰ 'ਚ ਬੀਬੀ ਕਹਿੰਦੀ ਵੀ ਉਹ ਭੇਜੋ ਸ਼ਰਾਬ, ਬੀਬੀ ਕਹਿੰਦੀ ਸ਼ਰਾਬ ਭੇਜੋ। ਮੈਂ ਕਿਹਾ ਬੀਬੀ ਸ਼ਰਾਬ ਨਹੀਂ ਮਿਲਣੀ ਇੱਥੇ। ਹਾਂਜੀ, ਹੋ ਗਿਆ, ਹੋ ਗਿਆ ਜੀ, ਹੋ ਗਿਆ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਲੰਬਾ ਕੰਮ ਹੋ ਗਿਆ।
ਇੱਥੇ ਸਿਰਫ ਵਿਚਾਰ ਸੁਣਨ ਲਈ ਆਏ, ਸਾਨੂੰ ਅਗਲੀ ਸੇਧ ਦਿਓ ਵੀ ਅਸੀਂ ਗਾਂਹ ਕੀ ਕਰਨਾ।
ਉਹੀ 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 ਜ਼ਿਕਰ ਕੀਤਾ ਜੀ।
ਸਭ ਨੂੰ ਕਿਹਾ ਇਹ ਤੇ ਹੀ ਸੁਨੇਹਾ।